आप भी हो गए ना असली अनुष्का को तो पहचान लिया पर अपनी प्रेगनेंसी डिटेक्शन किट को लेकर मत होना। प्रेगा नाव, प्रेगा वाव की तरह सिर्फ नाम में प्रेगा होने का मतलब ये नहीं कि वो इंडिया की most trusted pregnancy detection kit, प्रेगा न्यूज़ है इसीलिए ऑलवेज चूज इंडिया किट प्रेगा जो देते है 99 results, सिर्फ 5 में अब प्रेगा न्यूज आपके नजदीकी ਅਲਾਫੀਆ ਮੈਡੀਕਲ ਸਟੋਰ 'ਤੇ ਵੀ ਉਪਲਬਧ ਹੈ ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਯੁੱਧ ਨਸ਼ਿਆਂ ਵਿਰੁੱਧ ਤਹਿਤ ਫਤਿਹਗੜ ਚੂੜੀਆਂ ਦੇ 12 ਨੰਬਰ ਵਾਰਡ 'ਚ ਰਜਿੰਦਰ ਕੁਮਾਰ ਸੁੰਦਰ ਵੱਲੋਂ ਮੀਟਿੰਗ ਕਰਵਾਈ ਗਈ ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਫਤਿਹਗੜ ਚੂੜੀਆਂ ਤੋਂ ਇੰਚਾਰਜ ਬਲਬੀਰ ਸਿੰਘ ਪੰਨੂ ਡੀਐਸਪੀ ਵਿਪਨ ਕੁਮਾਰ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਮੀਟਿੰਗ ਵਿੱਚ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਵੱਲੋਂ ਜੋ ਪੰਜਾਬ 'ਚੋਂ ਨਸ਼ਾ ਖਤਮ ਕਰਨ ਦਾ بیڑا ਚੁੱਕਿਆ ਗਿਆ ਹੈ ਉਸ ਨੂੰ ਪਬਲਿਕ ਦੇ ਸਹਿਯੋਗ ਨਾਲ ਹੀ ਖਤਮ ਕੀਤਾ ਜਾ ਸਕਦਾ ਹੈ ਡੀਐਸਪੀ ਵਿਪਨ ਕੁਮਾਰ ਸ਼ਰਮਾ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੋ ਨਸ਼ਾ ਤਸਕਰ ਅਜੇ ਵੀ ਨਸ਼ੇ ਦਾ ਕੰਮ ਕਰਦੇ ਹਨ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ

ਸਰਦਾਰ ਜੋਗ ਸੀਮ ਸਾਹਿਬ ਸਰਦਾਰ ਰਤਨ ਸਿੰਘ ਮਾਨ ਜੀ ਜਿਨ੍ਹਾਂ ਦੀ ਅਗਵਾਈ ਦੇ ਹੇਠ ਜੁੱਧ ਨਸ਼ਿਆਂ ਦੇ ਵਿਰੁੱਧ ਹਨ ਕੇ ਦੇ ਵਿੱਚ ਮੀਡੀਆ ਪ੍ਰੋਗਰਾਮ ਚੱਲ ਰਹੇ ਆ ਮੇਰੇ ਨਾਲ ਬੀਐਸਪੀ ਵਧੇਗੜ ਕੂੜੀਆਂ ਮੇਪਨ ਕੁਮਾਰ ਜੀ ਐਸਐਚਓ ਵਧੇਗੜ ਕੂੜੀਆਂ ਰੱਬ ਜੋ ਸਾਡੇ ਵਾਰਡਾਂ ਦੇ ਇੰਚਾਰਜ ਸਹਿਬਾਨ ਚੈਰੀਪੁਰ ਜਾਂ ਸਾਡਾ ਵੀ ਤੇਜਵਿੰਦਰ ਛੱਪੀ ਸਾਡਾ ਵੀਰ ਸੁਖਿੰਦਰ ਜੋਸ਼ੀ ਸਾਹਿਬ ਤਕਰੀਬਨ ਹਰ ਵਾਰਡ ਦੇ ਵਿੱਚੋਂ ਇੱਕ ਇੱਕ ਭਰਾ ਜੋ ਸਾਡਾ ਇੱਥੇ ਪੜ੍ਹ ਕਾ ਅਸੀਂ ਪੂਰੇ ਸ਼ਹਿਰ ਨੂੰ ਪੂਰੇ ਹਲਕੇ ਨੂੰ ਇੱਕ ਮੈਸੇਜ ਦੇਣ ਆਏ ਆ ਕਿਸੇ ਕਾਰਨ ਕਰਕੇ ਜੇ ਕਿਸੇ ਦਾ ਬੱਚਾ ਕਿਉਂਕਿ ਕਾਰਨ ਬੜੇ ਹੋ ਸਕਦੇ ਨੇ 17 ਤੋਂ 18 ਸਾਲ ਤੋਂ 20 ਸਾਲ ਦੀ ਉਮਰ ਬੱਚਿਆਂ ਦੀ ਜਿਹੜੀ ਇੱਕ ਲਾਈਨ ਚੁਣਨੀ ਹੁੰਦੀ ਹੈ ਕਈ ਕਾਰਨਾ ਕਰਕੇ ਬੱਚੇ ਨਸ਼ੇ ਦੇ ਲੱਗ ਜਾਂਦੇ ਨੇ ਗਲਤ ਸੰਗਤਾਂ ਦੇ ਬਹਿਕੇ ਦੇ ਵਿੱਚ ਪਰ ਉਹਨਾਂ ਦੀ ਇੱਕ ਮਜਬੂਰੀ ਬਣ ਜਾਂਦੀ ਹੈ ਸਰੀਰ ਦੇ ਵਿੱਚ ਅਜਾ ਜਗਾ ਬਣਾ ਲੈਣ ਅਸੀਂ ਸਾਰੇ ਹਲਕੇ ਦੇ ਪੂਰੇ ਪੰਜਾਬ ਦੇ ਪਿੰਡਾਂ ਨੂੰ ਸਰਦਾਰ ਭਗਤ ਸਿੰਘ ਮਾਨ ਦੀ ਦਵਾਈ ਦੇ ਹੇਠ ਅਸੀਂ ਬੇਨਤੀ ਕਰ ਰਹੇ ਹਾਂ ਹਰ ਇੱਕ ਵਿਧਾਨ ਸਭਾ ਦੇ ਵਿੱਚ ਹਰ ਇੱਕ ਸੋਡੇ ਐਮ ਐਲ ਏ ਸਾਹਿਬਾਨ ਇਹਨਾਂ ਦੇ ਵਿੱਚ ਜਾ ਕੇ ਜੁੱਧ ਨਸ਼ਿਆਂ ਵਿਰੁੱਧ ਜੋ ਬੀਟੀਆਂ ਚੱਲ ਰਹੀਆਂ ਨੇ ਇਹੀ ਬੇਂਤੀਆਂ ਕਰ ਰਹੇ ਆ ਵੀ ਜੇ ਕਿਸੇ ਦਾ ਬੱਚਾ ਕਿਸੇ ਕੰਮ ਕਰਕੇ ਨਸ਼ੇ ਤੇ ਲੱਗ ਚੁੱਕਾ ਹੈ ਸਰਕਾਰ ਨੇ ਬੜਾ ਵਧੀਆ ਪ੍ਰਬਾਲਾ ਕੀਤਾ ਨਸ਼ਾ ਛਡਾਊ ਕੇਂਦਰ ਖੋਲੇ ਨੇ ਉਹਨਾਂ ਕੇਂਦਰਾਂ ਵਿੱਚ ਆਪਣੇ ਬੱਚੇ ਨੂੰ ਭਰਤੀ ਕਰਵਾਓ ਤਾਂ ਜੋ ਉਸ ਬੱਚੇ ਨੂੰ ਸਹੀ ਇਨਸਾਨ ਬਣਾ ਕੇ ਉਹਦੇ ਪਰਿਵਾਰ ਨੂੰ ਸੌਂਪਿਆ ਜਾਵੇ ਕਿਉਂ ਦੇ ਨਾਲ ਨਾਲ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਜਿਹੜਾ ਨਸ਼ੇ ਦਾ ਦੌਰ ਆਇਆ ਸੀ ਅੱਜ ਵੀ ਥੋੜਾ ਥੋੜਾ ਲਗਾਏ ਕਾਫੀ ਵੱਡੇ ਪੱਦਰ ਦੇ ਪਿੰਨਾਂ ਦੇ ਵਿੱਚੋਂ ਪਤਾ ਲੱਗ ਰਿਹਾ ਪਿੰਨਾਂ ਦੇ ਵਿੱਚੋਂ ਸੰਗਤ ਆ ਕੇ ਦੱਸਦੀ ਹੈ ਕਿ ਕਾਫੀ ਵੱਡੇ ਪੱਦਰ ਦੇ ਕੰਟਰੋਲ ਹੋਇਆ ਫਿਰ ਵੀ ਅਸੀਂ ਸਾਰੀ ਜਿੰਨੀ ਵੀ ਸਾਡੀ ਟੀਮ ਹੈ ਉਹਨਾਂ ਦੀ ਵੀ ਡਿਊਟੀ ਲੱਗੀ ਹੈ ਜਿੰਨੇ ਵੀ ਸਾਡੇ ਹਲਕਾ ਵਾਸੀ ਨੇ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਅਪੀਲ ਵੀ ਕਰਦੇ ਹਾਂ ਸਨੇਹਾ ਵੀ ਦਿੰਦੇ ਹਾਂ ਕਿ ਇਸ ਮੇਮ ਦੇ ਵਿੱਚ ਸਾਡਾ ਸਾਥ ਦਿਓ ਸਾਡੇ ਪਿੰਨਾਂ ਨੂੰ ਨਾਲ ਮਿਲ ਕੇ ਅਸੀਂ ਤੁਹਾਡੇ ਮੱਲੇ ਨੂੰ ਪਿੰਨਾਂ ਨੂੰ ਸਮਾਜ ਨੂੰ ਨਸ਼ਾ ਮੁਕਤ ਕਰੀਏ ਤਾਂ ਜੋ ਸਾਡਾ ਪੰਜਾਬ ਦੁਬਾਰਾ ਹੱਸਦਾ ਬਸਦਾ ਤੇ ਰੰਗਲਾ ਪੰਜਾਬ ਬਣ ਸਕੇ ਇਸੇ ਲੜੀ ਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੋਰਟਸ ਦੇ ਖੇਤਰ ਦੇ ਵਿੱਚ ਬੜਾ ਜੋ ਪੰਜਾਬ ਦੇ ਵਿੱਚ ਬੜਾ ਵੱਡਾ ਮਾਣ ਦਿੱਤਾ ਅੱਜ ਤੋਂ ਕੋਈ 4-5 ਦਿਨ ਪਹਿਲਾਂ ਫਤਿਹਗੜ੍ਹ ਪੂਰੀਆਂ ਦੀ ਜੇ ਗੱਲ ਕਰੀਏ 36 ਪਿੰਡਾਂ ਦੇ ਵਿੱਚ ਇੱਕ ਬੜੇ ਵੱਡੇ ਕਰੋੜਾਂ ਦੀ ਲੱਗ ਦੇ ਨਾਲ ਜਿਹੜੇ ਸਟੇਡੀਅਮ ਬਣ ਜਾ ਰਹੇ ਨੇ ਇਹ ਵੀ ਬੜਾ ਵੱਡਾ ਬੁਲਾਲਾ ਹੈ ਸਰਕਾਰ ਦਾ ਕਿਉਂਕਿ ਜੇ ਅਸੀਂ ਆਪਣੇ ਬੱਚੇ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਵਿੱਚ ਜੋ-ਜੋ ਵੀ ਯੋਗਦਾਨ ਪਾਉਣਾ ਉਹ ਸਪੋਰਟਸ ਵੀ ਇੱਕ ਬੜਾ ਵੱਡਾ ਖਬਰਾਨਾ ਹੈ ਪਰ ਹੋਰ ਵੀ ਜਿੰਨੇ ਵੀ ਸਰਕਾਰ ਤੋਂ ਸਰਦਾਰ ਭਗਤ ਸਿੰਘ ਮਾਨ ਜੀ ਕੋ ਉਪਰਾਲੇ ਕੀਤੇ ਜਾਣਗੇ ਉਹ ਅਸੀਂ ਸਾਰੇ ਹਲਕਾ ਵਾਸੀਆਂ ਨੂੰ ਵਚਨ ਦਿੰਦੇ ਆ ਕਿ ਨਸ਼ਾ ਖਤਮ ਕਰਨ ਦੇ ਵਿੱਚ ਅਸੀਂ ਦਿਨ ਰਾਤ ਦਿਨ ਰਾਤ ਮਿਹਨਤ ਕਰਾਂਗੇ ਔਰ ਹਲਕਾ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਇਹ ਕਿਸੇ ਨੇ ਵੀ ਅਬਲੀਕ ਦੇ ਸਾਹਮਣੇ ਜਾਂ ਵਾਰਡ ਦੇ ਵਿੱਚ ਜਾਂ ਪਿੰਡ ਦੇ ਵਿੱਚ ਕਿਸੇ ਦੇ ਸਾਹਮਣੇ ਨਹੀਂ ਦੱਸਣਾ ਚਾਹੁੰਦੇ ਮੇਰੇ ਘਰ ਦੇ ਵਿੱਚ ਆ ਕੇ ਮੈਨੂੰ 6 ਵਜੇ 7 ਵਜੇ ਬਨੇਰੇ ਕਿਸੇ ਵੀ ਟਾਈਮ ਤੇ ਆ ਕੇ ਪਰਸਨਲ ਤੌਰ ਤੇ ਦੱਸ ਸਕਦੇ ਨੇ ਜਿੱਪੀ ਸਾਹਿਬ ਨੂੰ ਦੱਸ ਸਕਦੇ ਨੇ ਐਸਐਚਓ ਸਾਹਿਬ ਨੂੰ ਦੱਸ ਸਕਦੇ ਨੇ ਇਹ ਮੇਰੀ ਸਾਰੀ ਹਲਕਾ ਵਾਸੀ ਜਿਹੜੇ ਸਾਡੀ ਸਾਡੀ ਟੀਮ ਹੈ ਉਹਨਾਂ ਨੂੰ ਵੀ ਬੇਨਤੀ ਔਰ ਹਲਕਾ ਵਾਸੀਆਂ ਨੂੰ ਵੀ ਬੇਨਤੀ ਆ ਕਿਸਵੇਂ ਦੇ ਮਦੇ ਵਿੱਚ ਸਾਡਾ ਜੀ ਨੂੰ ਤੇ ਜੀ ਦਾ ਵਧੀਆ ਕੰਮ ਆ ਕਾਫੀ ਹੱਦ ਤੱਕ ਜਿਹੜਾ ਨਸ਼ੇ ਦੇ ਕੰਟਰੋਲ ਹੋ ਗਿਆ ਬਸ ਆਪਣੇ ਘਰ ਟੁਕੀਆਂ ਦੀ ਗੱਲ ਕਰੀਏ ਤੇ ਕਾਫੀ ਹੱਦ ਤੱਕ ਕਿੰਨੇ ਕਿਤੇ ਇਹ ਜਿਹੜਾ ਪੂਰਾ ਟਾਰਗੇਟ ਹੈ ਉਹ ਤਸ਼ੱਬੂਹ ਜਿਹੜਾ ਹੈ ਤਕਰੀਬਨ ਜੋ ਸਾਡੀ ਵਰਤੋਂ ਜੋ ਸਾਨੂੰ ਰਿਪੋਰਟ ਦੇਖਣ ਦੇ ਵਿੱਚ ਆਈ ਕਿ ਕਾਫੀ ਪਿੰਡ ਨੇ ਜਿਹੜੇ ਨਸ਼ਾ ਮੁਕਤ ਹੋ ਚੁੱਕੇ ਨੇ ਬਹੁਤ ਘੱਟ ਪਿੰਡ ਨੇ ਜਿਨ੍ਹਾਂ ਦੇ ਵਿੱਚ 20 25 30% ਜਿਹੜੇ ਜਿਵੇਂ ਮਰਨਸ਼ੇ ਦੇ ਮਰੀਜ਼ ਹੈਗੇ ਨੇ ਅਸੀਂ ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਕੋਸ਼ਿਸ਼ ਕਰਾਂਗੇ ਵੀ ਜਿੰਨੀ ਵੀ ਜਲਦੀ ਕਵਰ ਕੀਤਾ ਜਾ ਸਕੇ ਇਹੋ ਮੈਂ ਤੁਹਾਨੂੰ ਵੀ ਅਪੀਲ ਕਰਦਾ ਪੱਤਰਕਾਰ ਵੀਰਾਂ ਨੂੰ ਵੀ ਜੇ ਤੁਹਾਡੇ ਵੀ ਕੋਈ ਸੁਣਨ ਦੇ ਵਿੱਚ ਇਦਾਂ ਦੀ ਗੱਲ ਹੋਊਗੀ ਤੁਸੀਂ ਵੀ ਸਾਡਾ ਸਾਥ ਦਿਓ ਪਰ ਮੈਂ ਸਾਰੇ ਸਾਰੇ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਬੱਚਿਆਂ ਨੂੰ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ بچਾਈਏ ਪਰ ਛੇਤੀ ਕੁਝ ਨਹੀਂ ਕਰਾਂਗੇ ਵੀ ਛੇਤੀ ਤੋਂ ਛੇਤੀ ਜਿੰਨਾ ਤੱਕ ਅਸੀਂ ਇਹਨੂੰ ਗਰਾਊਂਡ ਲੈਵਲ ਤੱਕ ਜ਼ੀਰੋ ਲੈਵਲ ਤੱਕ ਨਸ਼ੇ ਨੂੰ ਖਤਮ ਤੱਕ ਨਹੀਂ ਜਾਂਦੇ ਉਹਨਾਂ ਤੱਕ ਅਸੀਂ ਚੈਨ ਦੀ ਨੀਂਦ ਨਹੀਂ ਸੋਵਾਂਗੇ ਅਸੀਂ ਆਪਣੇ ਘਰਾਂ ਦੇ ਵਿੱਚ ਬੈਠਾਂਗੇ 12 ਵਜੇ ਆਏ ਪਰ ਮਾਰਦ ਦੇ ਪਿੱਛਲੇ ਪਾਸੇ ਇੱਥੇ ਗੁਰਦੁਆਰਾ ਸਾਹਿਬ ਹੈ ਕਿਉਂ ਮੰਦਰ ਹੈ ਅੱਜ ਸੰਗਰਾਮ ਸੀ ਤੇ ਬਿੱਗਿਆ 10 ਡਿੱਗੀਆਂ ਬੂਰੇ ਪਾਣੀ ਨੂੰ 2 ਮਹੀਨੇ ਹੋ ਗਏ ਕਿ ਟੰਗ ਨੂੰ ਵੀ ਲੱਗਾ ਕਮੇਟੀ ਘਰ ਗਿਆ ਕਿ ਹਟ ਕੇ ਚੀਰਜ ਵਾਲਿਆਂ ਨੂੰ ਕਹਿ ਕੇ ਹਟ ਕੇ ਸਾਰੇ ਹਟ ਕੇ ਮੇਰੀ ਬਿੱਗੀਆਂ ਡਿੱਗੀਆਂ ਕਿਤੇ ਨਾ ਕਿਤੇ ਤੁਨੀ ਆਓ ਇੱਕ ਮਿੰਟ ਮੇਰੇ ਜਾਓ ਜੁਟਾ ਕੇ ਜਾਓ ਮੇਰੀ ਬੇਨਤੀ ਹੈ ਕਿ ਜਿਹੜੇ ਇਦਾਂ ਦੇ ਕੋਈ بارش ਦੇ ਕਾਰਨ ਬਲੌਕਜ ਹੁੰਦੀ ਹੈ ਜਾਂ ਇਦਾਂ ਦੀ ਹੁੰਦੀ ਉਹ ਵੀ ਸਾਡੇ ਕੋਲ ਮੇਰੀ ਬੇਨਤੀ ਸੁਣੋ ਮੇਰੀ ਬੇਨਤੀ ਪਰਵਾਹ ਸਰਕਾਰ ਨੇ ਸੀਐਮ ਸਾਹਿਬ ਨੇ ਇੱਕ ਬੜਾ ਵੱਡਾ ਪ੍ਰਾਲਾ ਕੀਤਾ ਕਿਉਂਕਿ ਕਈ ਕੰਮ ਜਿਹੜੇ ਨੇ ਬੜੇ ਲੰਬੇ ਸਮੇਂ ਦੇ ਅੜੇ ਹੁੰਦੇ ਨੇ ਲੇਕਿਨ ਉਹਨਾਂ ਦਾ ਕੰਮ ਦਾ ਪ੍ਰੋਸੈਸ ਲੰਮਾ ਹੁੰਦਾ ਹੈ ਮੈਂ ਬੇਨਤੀ ਕਰਦਾ ਵੀ ਸਰਕਾਰ ਨੇ 5 ਕਰੋੜ ਰੁਪਏ ਦੀ ਇੱਕ ਗ੍ਰਾਂਟ ਸਾਨੂੰ ਲਾਊਟ ਕੀਤੀ ਹੈ ਜਿਹੜਾ ਕੋਈ ਇਦਾਂ ਦਾ ਸ਼ਹਿਰ ਦਾ ਕੰਮ ਜਿੱਦਾਂ ਤੁਸੀਂ ਮੈਨੂੰ ਦੱਸਦੇ ਜੇ ਵੀ ਗੁਰਦੁਆਰਾ ਸਾਹਿਬ ਦਾ ਕੋਈ ਕੰਮ ਹੈ ਮੰਦਰ ਦਾ ਕੋਈ ਇਦਾਂ ਦੇ ਜਿਹੜੇ ਛੋਟੇ-ਛੋਟੇ ਕੰਮ ਹੋ ਮੈਨੂੰ ਜਰੂਰ ਦੱਸੋ ਉਹਦੇ ਬਾਰੇ ਮੈਨੂੰ ਜਰੂਰ ਦੱਸੋ ਥੋੜੇ ਦਿਨਾਂ ਤੱਕ ਮੈਂ ਇਹੜੇ ਛੋਟੇ-ਛੋਟੇ ਕੰਮ ਨਹੀਂ ਉਹਨਾਂ ਨੂੰ ਮੈਂ ਕਰਵਾ ਦਾਂਗਾ ਪ੍ਰੋਪਰਲੀ ਕਰਾਂ ਮੈਂ ਦੁਬਾਰਾ ਬੇਨਤੀ ਕਰਦਾ ਦੁਬਾਰਾ ਬੇਨਤੀ ਕਰਦਾ ਵੀ ਜਿਹੜੇ ਇਦਾਂ ਦੇ ਕੋ ਕੰਮ ਹੈਗੇ ਨੇ ਉਹ ਮੈਨੂੰ ਤੁਸੀਂ ਅੱਜ ਦੱਸੋ ਕੱਲ ਦੱਸੋ ਮੈਂ 5-7 ਦਿਨਾਂ ਦੇ ਵਿੱਚ ਉਹ ਸ਼ੁਰੂ ਕਰਾਂ। ਕਿ ਮੇਰੇ ਹੱਥ ਜੋੜ ਕੇ ਪਾਲਿਕਾ ਕੋਲੋਂ ਕੱਟਪਾਟ ਦਾ ਗ੍ਰਾਂਟ ਆ ਚੁੱਕੀ ਆ। ਉਹਨੂੰ ਕੋਈ ਹੋਰ ਵੀ ਗ੍ਰਾਂਟ ਆਉਣਾ। ਦੇਖੋ ਜਿਹੜੀ ਮੈਂ 5 ਕਰੋੜ ਗ੍ਰਾਂਟ ਦੀ ਗੱਲ ਕੀਤੀ ਉਹ ਸਪੈਸ਼ਲ ਗ੍ਰਾਂਟ ਹੈ। ਕਿ ਉਹ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਮਜਬੂਰ ਜਲਦਬਾਜੀ ਦੇ ਵਿੱਚ ਚੀਜ਼ੇ ਲੋ ਕੰਮ ਕਰਨਾ ਜਿਹੜਾ ਕੋਈ ਪੁਰਾਣਾ ਕੰਮ ਅੜਿਆ ਨਹੀਂ ਹੋ ਸਕਦਾ। ਹੋਰ ਕਰੋੜਾਂ ਰੁਪਈਆਂ ਦੀਆਂ ਗ੍ਰਾਂਟਾਂ ਫਟਗੜ ਪੂੜੀਆਂ ਦੇ ਵਿੱਚ ਲੱਗ ਵੀ ਚੁੱਕੀਆਂ ਨੇ। ਔਰ ਕਰੋੜਾਂ ਰੁਪਈਆ ਘੜਾਨਾਂ ਦੀ ਡਿਮਾਂਡ ਭੇਜ ਦਿੱਤੀ ਹੈ ਔਰ ਕਿਸੇ ਵੀ ਪਿੰਡ ਨੂੰ ਜੋ ਪਿੰਡ ਦੀ ਡਿਮਾਂਡ ਹੋਊਗੀ ਪਿੰਡ ਦੀ ਡਿਮਾਂਡ ਨੂੰ ਮੁੱਖ ਰੱਖ ਕੇ ਘੜਾਣ ਤੋਂ ਬਣ ਜਾਵੇ ਡਾਕਟਰਵਾਦ